ਦੇਖੋ ਦੋਸਤੋ, ਤੁਹਾਨੂੰ ਦਿਖਾਉਂਦੇ ਆ, ਰਾਤ ਹਨੇਰੀ ਆ ਗਈ, ਕਿੰਨਾ ਨੁਕਸਾਨ ਹੋ ਗਿਆ। ਤੇ ਚਾਦਰ ਪਾਈ ਹੋਈ ਤੇ ਉਹ ਵੀ ਟੁੱਟ ਗਈ। ਇਹਦੇ ਉੱਪਰੋਂ ਉਡਾ ਕੇ ਲੈ ਗਈ ਹਨੇਰੀ ਨੇ, ਬਹੁਤ ਨੁਕਸਾਨ ਕਰਤਾ। ਇੰਨੀ ਨਾਲੇ ਮਜ਼ਬੂਤ ਲਾਈ ਹੋਈ ਸੀ, ਤੂਫਾਨ ਆ ਗਿਆ, ਤੂਫਾਨ, ਸਾਰੀ ਚਾਦਰ ਟੁੱਟ ਗਈ। ਦੇਖੋ, ਟੋਟੇ ਹੋ ਗਏ ਚਾਦਰ। ਤੇ ਇਹਦੀ ਟੁੱਟ ਗਏ ਕਿੰਨੇ ਦੇ ਹਨੇਰੀ 'ਚ, ਬਹੁਤ ਜ਼ਿਆਦਾ ਟੁੱਟ ਗਏ। ਥੈਲੇ ਭਰ ਭਰ ਲੈ ਗਏ ਲੋਕ ਸਾਰੇ। ਬਹੁਤ ਵੱਡਾ ਭਾਰੀ ਤੂਫਾਨ ਤੇ ਕਿੱਦਾਂ ਦੇ ਉਡੀਕਦੇ ਸੀ ਵੀ ਮੀਂਹ ਆਊਗਾ, ਤਾਂ ਮੀਂਹ ਨਾਲ ਸਾਰਾ ਕੁਛ ਹੀ ਹੋਜ ਕੇ ਲੈ ਗਿਆ।